ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਸਾਰਿਆਂ ਨੂੰ ਪਤਾ ਹੈ ਕਿ ਥੋੜੇ ਟਾਈਮ ਤੱਕ ਨਵਾਂ ਸਾਲ ਜਿਹੜਾ ਚੜ੍ਹ ਜਾਣਾ, ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਨਵੇਂ ਸਾਲ ਤੇ ਬਹੁਤ ਸਾਰੇ ਯਾਰ ਦੋਸਤ ਇਕੱਠੇ ਹੋਣਗੇ, ਬਹੁਤ ਪਰਿਵਾਰ ਇਕੱਠੇ ਹੋਣਗੇ, ਮਾਰਕੀਟਾਂ ਦੇ ਵਿੱਚ ਅਕਸਰ ਰੌਣਕਾਂ ਲੱਗਦੀਆਂ ਨੇ। ਪਰ ਅੱਜ ਦੇ ਦਿਨ ਸਪੈਸ਼ਲ ਜੇਕਰ ਗੱਲ ਕਰੀਏ ਵੀ ਯਾਰਾਂ ਦੋਸਤਾਂ ਦੀ, ਸਾਰੇ ਇਕੱਠੇ ਹੋ ਕੇ ਮਾਰਕੀਟਾਂ ਦੇ ਵਿੱਚ ਜਾਂਦੇ ਨੇ, ਕਿਉਂਕਿ ਨਵਾਂ ਸਾਲ ਚੜ੍ਹਨ ਵਾਲਾ। ਨਵੇਂ ਸਾਲ ਦੇ ਇਹ ਚੜ੍ਹਨ ਤੋਂ ਪਹਿਲਾਂ ਬਹੁਤ ਸਾਰੇ ਯਾਰ ਦੋਸਤ ਆਪਣਾ ਆਪਣਾ ਦੁੱਖ ਵੰਡਾਉਂਦੇ ਨੇ, ਕੀ ਖੋਇਆ, ਕੀ ਕੁਝ ਪਾਇਆ। ਤਾਂ ਬਹੁਤ ਸਾਰੇ ਇਹ ਸਾਡੇ ਨਾਲ ਨੌਜਵਾਨ ਮੌਜੂਦ ਨੇ ਮਾਰਕੀਟ ਦੇ ਵਿੱਚ, ਗੱਲਬਾਤ ਕਰਦੇ ਹਾਂ। ਬਹੁਤ ਦੂਰ ਦਰਾਡੇ ਤੋਂ ਲੋਕ ਜਿਹੜੇ ਅੱਜ 3B2 market ਦੇ ਵਿੱਚ ਪਹੁੰਚੇ ਹੋ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਕੀ ਨਾਮ ਹੈ ਜੀ ਤੁਹਾਡਾ?
नमस्कार, मेरा नाम पारस है और
ਜੀ। थोड़े टाइम तक है नया साल चढ़ जाएगा।
हाँ जी।
आप Punjab में मना रहे हो नया साल, कैसे देखते हो जो जाने वाला साल है, जो आने वाला, उसमें क्या फ़र्क समझते हो आप?
देखो जी, जब हम पुराने साल की तरफ देखते हैं तो मतलब रिफ्लेक्शंस की तरफ देखते हैं कि क्या किया हमने, क्या गलतियां थी, क्या उपलब्धियां थी और नए साल में उन गलतियों को कैसे हम ठीक करेंगे और उपलब्धियां उनके अंदर और क्या उपलब्धियां जोड़ेंगे ताकि हमारी लाइफ बेटर हो।
जी। बिल्कुल। जी। क्या सोचते हैं, दिन सेम ही होते हैं, ਜੋ ਰੁੱਤ, ਮੈਂ Punjabi ਦੇ ਵਿੱਚ ਗੱਲ ਕਰਦਾ ਤੁਹਾਡਾ, ਮੌਸਮ ਰੁੱਤ ਮੌਸਮ ਰੁੱਤਾਂ ਸੇਮ ਹੀ ਹੁੰਦੀਆਂ ਨੇ।
ਮੌਸਮ, ਮੈਂ ਵੀ Punjabi 'ਚ ਗੱਲ ਕਰ ਸਕਦਾ ਹੈਗਾ,
ਜੇਕਰ ਗੱਲ ਕਰੀਏ ਕੈਲੰਡਰ ਹੀ ਅਪਡੇਟ ਹੋਊਗਾ, ਮਤਲਬ ਨਵੇਂ ਸਾਲ ਦੇ ਵਿੱਚ ਆਪਾਂ, ਹਾਂ, ਤਰੀਕ ਬਦਲਦੀ ਹੈ ਸਿਰਫ।
ਸਿਰਫ ਤਾਰੀਖ ਬਦਲਦੀ ਹੈ।
ਆਪਾਂ ਕਿਸ ਤਰ੍ਹਾਂ ਜਿਹੜਾ ਇਸ ਚੀਜ਼ ਨੂੰ ਲੈ ਕੇ ਚੱਲੀਏ ਤਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ ਹੋਰ ਵੀ ਤਰ੍ਹਾਂ ਦੇ ਸੁਧਾਰ ਆ ਸਕਣ, ਕਿਉਂਕਿ ਬਹੁਤ ਸਾਰੇ ਬੰਦਿਆਂ ਨੂੰ ਆਦਤਾਂ ਬਦਲਣ ਦੀ ਲੋੜ ਹੁੰਦੀ ਆ, ਆਪਣਾ ਸਮਾਂ ਬਦਲਣ ਦੀ ਲੋੜ ਹੁੰਦੀ ਆ। ਬਹੁਤ ਸਾਰੇ ਬੰਦੇ ਨੈਗੇਟਿਵ ਹੋਏ ਫਿਰਦੇ ਹੁੰਦੇ ਨੇ। ਜੇਕਰ ਉਹ ਇਸ ਚੀਜ਼ ਨੂੰ ਥੋੜ੍ਹੀ ਜਿਹੀ ਅਪਡੇਟ ਕਰਕੇ ਪੋਜ਼ੀਟਿਵ ਹੋਣਾ ਚਾਹਣ, ਉਹ ਕਿਸ ਤਰ੍ਹਾਂ ਹੋਣ ਜੀ?
ਦੇਖੋ ਜੀ, ਸਾਰਿਆਂ ਦਾ ਨਜ਼ਰੀਆ ਨਾ ਮਤਲਬ ਅਲੱਗ-ਅਲੱਗ ਹੁੰਦਾ ਲਾਈਫ ਵਿੱਚ।
ਬਿਲਕੁਲ।
ਹਰ ਬੰਦੇ ਵਾਸਤੇ, ਸਾਰਿਆਂ ਵਾਸਤੇ ਰੋਜ਼ ਸੂਰਜ ਚੜ੍ਹਦਾ ਹੈ, ਰੋਜ਼ ਡੁੱਬਦਾ ਹੈਗਾ।
ਬਿਲਕੁਲ।
ਇੰਪੋਰਟੈਂਟ ਕਿਆ ਹੁੰਦਾ, ਅਸੀਂ ਉਸ ਦਿਨ ਕਿਆ ਅਚੀਵ ਕਰਦੇ ਆ, ਸਾਡੇ ਕਿਆ ਏਜੰਡਾ ਹੁੰਦੇ ਆ, ਅਸੀਂ ਕਿਆ ਹਾਸਿਲ ਕਰਨਾ ਹੈਗਾ, ਅਸੀਂ ਆਪਣੀ ਜ਼ਿੰਦਗੀ ਔਰ ਆਪਣੇ ਆਸ-ਪਾਸ ਦੀ ਜ਼ਿੰਦਗੀ ਨੂੰ ਕਿੱਦਾਂ ਸੁਧਾਰ ਸਕਦੇ ਹੈਗੇ।
ਬਿਲਕੁਲ। ਬਿਲਕੁਲ। ਜੀ।
ਦੇਖੋ, ਅਸੀਂ ਪੂਰੀ ਦੁਨੀਆ ਨੂੰ ਨਹੀਂ ਸੁਧਾਰ ਸਕਦੇ, ਅਸੀਂ ਸਿਰਫ ਸੁਧਾਰ ਸਕਦੇ ਕਿਹਨੂੰ?
ਨਹੀਂ ਸੁਧਾਰ ਸਕਦੇ।
ਆਪਣੇ ਆਪ ਨੂੰ ਤੇ ਆਪਣੇ ਆਸ-ਪਾਸ ਦੀ ਸਰਾਊਂਡਿੰਗਸ ਨੂੰ। ਇਸ ਦੇ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਹਰ ਇਨਸਾਨ ਦਾ ਫਰਜ਼ ਹੈਗਾ ਹੈ ਕਿ ਅਸੀਂ ਜੋ ਕਰਦੇ ਹੈ ਉਹਦੇ ਨਾਲ ਸਾਡੀ ਆਪਣੀ ਜ਼ਿੰਦਗੀ ਤੇ ਸਾਡੇ ਨਾਲ ਜੁੜੇ ਹੋਣੇ ਦੀ ਜਿਹੜੇ ਲੋਕ ਹੈ ਉਹਨਾਂ ਦੀ ਜ਼ਿੰਦਗੀ ਅੱਛੀ ਹੋਵੇ।
ਬਿਲਕੁਲ, ਬਹੁਤ ਵਧੀਆ ਮੈਸੇਜ ਦਿੱਤਾ ਤੁਸੀਂ। ਜੇਕਰ ਸਮਾਜ ਦੀ ਗੱਲ ਕੀਤੀ ਜਾਵੇ, ਸਮਾਜ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਸਮਝਣ ਦੀ ਲੋੜ ਹੈ। ਤਰੱਕੀ ਬਹੁਤ ਕਰ ਲਈ ਲੋਕਾਂ ਨੇ, ਗੱਡੀਆਂ, ਕੋਠੀਆਂ, ਸ਼ੋਹਰਤ, ਪੈਸਾ ਬਹੁਤ ਆ ਲੋਕਾਂ ਦੇ ਕੋਲ, ਪਰ ਕਿਤੇ ਨਾ ਕਿਤੇ ਜਦੋਂ ਇੱਕ ਗਰਾਊਂਡ ਲੈਵਲ 'ਤੇ ਆਪਾਂ ਦੇਖਦੇ ਹਾਂ, ਬਹੁਤ ਸਾਰੇ ਲੋਕ ਜਿਵੇਂ ਸ਼ਹਿਰਾਂ ਨੂੰ ਸਾਫ਼ ਸੁਥਰਾ ਨਹੀਂ ਰੱਖਦੇ, ਜਦੋਂ ਪਬਲਿਕ ਪਲੇਸ ਤੋਂ ਕਿਤੇ ਉਹ ਵਿਚਰਦੇ ਨੇ, ਬਹੁਤ ਸਾਰੀਆਂ ਗਲਤੀਆਂ ਕਰਦੇ ਨੇ। ਇਹ ਤੁਹਾਡਾ ਕੀ ਮੰਨਣਾ, ਉਹ ਚੀਜ਼ਾਂ ਵੀ ਲੋਕਾਂ ਨੂੰ ਜਿਹੜੀਆਂ ਅਚੀਵ ਕਰਨ ਦੀ ਜ਼ਿਆਦਾ ਜ਼ਰੂਰਤ ਹੈ? ਪੈਸੇ, ਸ਼ੋਹਰਤ ਤਾਂ ਸਭ ਕੁਛ ਲੋਕਾਂ ਨੇ ਹਾਸਲ ਕਰ ਲਿਆ, ਪਰ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਵਾਂਝੇ ਹੋ ਗਏ ਨੇ ਲੋਕ।
ਦੇਖੋ, ਜਿੱਦਾਂ ਮੈਂ ਤੁਹਾਨੂੰ ਕਿਹਾ ਨਾ ਕਿ ਅਸੀਂ ਸਭ ਕੁਝ ਬਦਲ ਨਹੀਂ ਸਕਦੇ ਹੈਗੇ, ਅਸੀਂ ਸਿਰਫ ਉਹੀ ਬਦਲ ਸਕਦੇ ਹਾਂ ਜਿਹੜੇ ਸਾਤੇ ਜੁੜੇ ਹੈ, ਸਾਡੇ ਆਸ-ਪਾਸ ਤੇ ਜੁੜੇ ਹੈ।
ਬਿਲਕੁਲ
ਹਰ ਆਦਮੀ ਇਸ ਦੁਨੀਆ 'ਚ ਕਿੱਦਾਂ ਆਇਆ ਹੈ, ਉਹ ਇੰਪੋਰਟੈਂਟ ਨਹੀਂ ਹੈਗਾ, ਉਹ ਜਾਂਦਾ ਕਿੱਦਾਂ ਹੈ ਇਸ ਦੁਨੀਆ ਤੋਂ, ਉਹ ਇੰਪੋਰਟੈਂਟ ਹੈਗਾ।
ਬਿਲਕੁਲ
ਲੋਕ ਉਹਨੂੰ ਕਿੱਦਾਂ ਯਾਦ ਕਰਦੇ ਨੇ।
ਬਿਲਕੁਲ
ਤੇ ਸਾਨੂੰ ਇਹ ਅਹਿਸਾਸ ਰੱਖਣਾ ਚਾਹੀਦਾ ਆਪਣੇ ਅੰਦਰ ਕਿ ਅਸੀਂ ਪੈਦਾ ਹੋਏ ਹੈ, ਕੋਈ ਨਹੀਂ ਚੇਤਾ ਕਰਦਾ ਹੈ ਕਿਸ ਹਿਸਾਬ ਵਿੱਚ, ਕਿਸ ਕਲਚਰ ਵਿੱਚ, ਕਿਸ ਪਰਿਵਾਰ 'ਚ, ਕਿਸ ਮਾਹੌਲ 'ਚ ਅਸੀਂ ਪੈਦਾ ਹੋਏ ਹੈ, ਲੇਕਿਨ ਅਸੀਂ ਜਦੋਂ ਮਰਦੇ ਇਸ ਦੁਨੀਆ ਤੋਂ ਜਾਂਦੇ ਹੈਗੇ, ਉਹ ਇੰਪੋਰਟੈਂਟ ਹੈ ਕਿ ਸਾਨੂੰ ਲੋਕ ਕਿੱਦਾਂ ਯਾਦ ਕਰਦੇ ਨੇ।
ਬਿਲਕੁਲ
ਔਰ ਸਾਨੂੰ ਹਮੇਸ਼ਾ ਚੇਤਾ ਰੱਖਣਾ ਚਾਹੀਦਾ ਵੀ ਇਹ ਸ਼ਹਿਰ, ਇਹ ਪਿੰਡ, ਇਹ ਮੁਲਕ, ਇਹ ਸਾਡਾ ਹੈ, ਇਹ ਕਿਸੇ ਹੋਰ ਦਾ ਨਹੀਂ ਹੈਗਾ।
ਬਿਲਕੁਲ ਜੀ, ਸਾਡੀ ਬਣਦੀ।
ਤਾਂ ਇਹਦੀ ਜ਼ਿੰਮੇਵਾਰੀ ਵੀ ਸਾਡੀ ਹੈਗੀ। ਸਾਨੂੰ ਕੀ ਹੈ ਨਾ, ਜਿਹੜੇ ਇੱਕ ਆਮ ਆਦਮੀ ਹੈ, ਜੋ ਵੀ ਹੈ ਨਾ, ਉਹਨੂੰ ਅਧਿਕਾਰ ਸਾਰੇ ਚਾਹੀਦੇ ਹੈਗੇ, ਜ਼ਿੰਮੇਵਾਰੀ ਕੋਈ ਨਹੀਂ ਚਾਹੀਦੀ ਹੈਗੀ।
ਬਿਲਕੁਲ ਹੂੰ
ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਅਧਿਕਾਰ ਜੇ ਮਿਲਦੇ ਆ ਨਾ, ਉਹਦੇ ਨਾਲ ਜ਼ਿੰਮੇਵਾਰੀ ਵੀ ਮਿਲਦੀ ਹੈਗੀ।
ਬਿਲਕੁਲ ਜਿਵੇਂ
ਅਗਰ ਤੁਸੀਂ ਇੱਕ ਸਪਾਈਡਰਮੈਨ ਦੀ ਜਿਹੜੀ ਫਰਸਟ ਮੂਵੀ ਹੈਗੀ ਨਾ, ਉਹਦੇ ਵਿੱਚ ਉਹ ਕਹਿੰਦਾ ਹੈ ਕਿ "With great powers comes great responsibilities", ਵੀ ਜ਼ਿਆਦਾ ਤਾਕਤ ਨਾਲ ਜ਼ਿਆਦਾ ਜ਼ਿੰਮੇਵਾਰੀ ਵੀ ਆਉਂਦੀ ਹੈਗੀ। ਉਹ ਸਾਨੂੰ ਹਮੇਸ਼ਾ ਚੇਤਾ ਰੱਖਣਾ ਚਾਹੀਦਾ ਹੈਗਾ।
ਬਿਲਕੁਲ ਬਿਲਕੁਲ। ਤਾਂ ਲੋਕਾਂ ਨੂੰ ਕੀ ਮੈਸੇਜ ਦਿਓਗੇ? ਥੋੜੇ ਟਾਈਮ ਤੱਕ ਉਹ ਜਿਹੜੀ ਕੈਲੰਡਰ ਵਾਲੀ ਘੰਟੀ ਆ, ਉਹ ਵੱਜ ਜਾਣੀ, ਅਪਡੇਟ ਹੋ ਜਾਣਾ, 2025 ਤੋਂ 26 ਚੜ੍ਹ ਜਾਣਾ ਹੈ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਪਰਸਨਲੀ ਮੇਰੇ ਵੱਲੋਂ ਸਿਰਫ ਦੋ ਤਿੰਨ ਚੀਜ਼ਾਂ ਹੈਗੀਆਂ। ਇੱਕ ਤਾਂ ਪਹਿਲੀ ਚੀਜ਼, ਤਾਰੀਖ ਚੇਂਜ ਹੋ ਰਹੀ ਹੈ, ਠੀਕ ਹੈ। ਤਾਰੀਖ ਚੇਂਜ ਹੋਣ ਨਾਲ ਤੁਸੀਂ ਆਪਣੇ ਆਪ ਨੂੰ ਬਦਲੋ, ਆਪਣੇ ਸਰੀਰ ਪਰ ਸਭ ਤੋਂ ਪਹਿਲਾਂ ਧਿਆਨ ਦਿਓ, ਸੈਕੰਡ ਆਪਣੀ ਫੈਮਿਲੀ ਪਰ, ਔਰ ਤੀਸਰਾ, ਅਗਰ ਇਹ ਦੋਨੋਂ ਚੀਜ਼ਾਂ ਠੀਕ ਹੈ ਤਾਂ ਤੁਹਾਡੀ ਬਾਕੀ ਸਾਰੀ ਲਾਈਫ ਸੌਰਟਡ ਹੈਗੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਤੁਹਾਡੀ ਪ੍ਰੋਫੈਸ਼ਨਲ ਲਾਈਫ ਆਟੋਮੈਟਿਕਲੀ ਸੌਰਟ ਹੋ ਜਾਏਗੀ। ਇਦਾਂ ਨਹੀਂ ਅਸੀਂ ਸੋਚਦੇ ਨਾ ਵੀ ਅਸੀਂ ਮਤਲਬ ਪਾਰਟਿਕੂਲਰ ਪੋਜੀਸ਼ਨ ਹਾਸਿਲ ਕਰ ਲਈ, ਅਸੀਂ ਘਰ ਬਣਾ ਲਿਆ, ਅਸੀਂ ਗੱਡੀ ਲੈ ਲਈ ਹੈਗੀ, ਬਟ ਅਗਰ ਅਸੀਂ ਦੇਖेंगे ਬੈਕ ਆਫ the mind, ਅਸੀਂ ਦੇਖेंगे ਡਿਸਟਰਬਡ ਹੈਗੇ ਹੈ, ਬਹੁਤ ਸਾਰੇ ਪ੍ਰੈਸ਼ਰ 'ਚ ਹੈਗੇ ਹੈ, ਬਹੁਤ ਸਾਰੇ ਪਰਿਵਾਰ 'ਚ ਠੀਕ ਨਹੀਂ ਚੱਲ ਰਹੇ ਹੈਗੇ, ਬੱਚਿਆਂ ਨੂੰ ਟਾਈਮ ਨਹੀਂ ਦੇ ਪਾ ਰਹੇ, ਪੇਰੈਂਟਸ ਨੂੰ ਟਾਈਮ ਨਹੀਂ ਦੇ ਪਾ ਰਹੇ। ਤਾਂ ਸਭ ਤੋਂ ਪਹਿਲਾਂ ਬਾਡੀ ਨੂੰ, ਆਪਣੇ ਆਪ ਨੂੰ ਟਾਈਮ ਦਿਓ, ਬਾਡੀ ਨੂੰ, Then family ਨੂੰ, ਬਾਕੀ ਚੀਜ਼ਾਂ ਆਪਣੇ ਆਪ ਸੌਰਟ ਹੋ ਜਾਣੀਆਂ ਲਾਈਫ ਵਿੱਚ।
ਬਿਲਕੁਲ। ਅੱਛਾ, ਲਾਸਟ ਦੇ ਵਿੱਚ ਇੱਕ ਮੈਂ ਤੁਹਾਡੇ ਤੋਂ ਗੱਲ ਹੋਰ ਪੁੱਛਣੀ ਚਾਹੂੰਗਾ। ਨਵਾਂ ਸਾਲ ਆਪਾਂ ਘਰਦਿਆਂ ਦੇ ਨਾਲ ਵੀ ਤਾਂ ਮਨਾ ਸਕਦੇ ਹਾਂ, ਫੈਮਿਲੀ ਦੇ ਵਿੱਚ ਆਪਾਂ ਸਾਰੇ ਹੀ ਘਰ-ਬਾਰ ਛੱਡ ਕੇ ਹੁਣ ਇੱਥੇ ਜਿੰਨੇ ਵੀ ਲੋਕ ਫਿਰਦੇ ਨੇ, ਕਿਸੇ ਨੇ ਆਪਣੀ ਵਾਈਫ ਨੂੰ ਇਕੱਲੀ ਨੂੰ ਛੱਡਿਆ, ਕਿਸੇ ਨੇ ਆਪਣੇ ਭਰਾ ਨੂੰ, ਕਿਸੇ ਨੇ ਆਪਣੇ ਮੰਮੀ ਪਾਪਾ ਨੂੰ, ਕਿਸੇ ਨੇ ਆਪਣੇ ਛੋਟੇ ਬੱਚਿਆਂ ਨੂੰ, ਘਰਾਂ ਦੇ ਵਿੱਚ ਵੀ ਆਂਢ ਗੁਆਂਢ 'ਚ ਵੀ ਦੋਸਤ ਹੁੰਦੇ ਨੇ, ਆਪਾਂ ਸ਼ਹਿਰਾਂ ਨੂੰ ਹੀ ਕਿਉਂ ਭੱਜਦੇ ਹਾਂ? ਜਿਵੇਂ ਹੁਣ ਬਹੁਤ ਸਾਰੇ ਨੌਜਵਾਨ ਨੇ ਇੱਥੇ ਇਸ ਮਾਰਕੀਟ ਦੇ ਵਿੱਚ ਤੁਰੇ ਫਿਰਦੇ ਨੇ, ਘਰੇ ਵੀ ਤਾਂ ਆਪਾਂ ਮਨਾ ਸਕਦੇ ਹਾਂ ਨਵਾਂ ਸਾਲ।
ਦੇਖੋ, ਇਹ ਤਾਂ ਬੜੀ ਜਨਰਿਕ ਸਟੇਟਮੈਂਟ ਹੈਗੀ ਕਿ ਗੱਲ ਤੁਹਾਡੀ ਠੀਕ ਹੈ ਕਿ ਅਸੀਂ ਘਰੇ ਆਪਣੇ ਪਰਿਵਾਰ ਦੇ ਨਾਲ ਬਿਤਾ ਸਕਦੇ ਆ ਟਾਈਮ, ਉਹਨਾਂ ਨਾਲ ਬੈਠ ਕੇ ਸੈਲੀਬ੍ਰੇਟ ਕਰ ਸਕਦੇ ਨੇ। ਬਟ ਇੱਥੇ ਅਗਰ ਤੁਸੀਂ ਦੇਖੋਗੇ, ਇਸ ਮਾਰਕੀਟ ਵਿੱਚ ਜਿਹੜੀ ਪੋਪੂਲੇਸ਼ਨ ਆਈ ਹੈਗੀ, ਉਹਦੇ ਚੋਂ ਮੇਰੇ ਹਿਸਾਬ ਨਾਲ ਅੱਧੀ ਪੋਪੂਲੇਸ਼ਨ ਉਹ ਹੈ ਜਿਹੜੀ ਸਿਰਫ ਘੁੰਮਣ ਫਿਰਨ ਆਈ ਹੈ।
ਬਿਲਕੁਲ।
ਜਿੱਦਾਂ ਮੈਂ ਔਰ ਮੇਰਾ ਬ੍ਰਦਰ ਆਇਆ, ਅਸੀਂ ਘੁੰਮਣ ਫਿਰਨ ਆਏ, ਸਾਡੀ ਫੈਮਿਲੀ ਇੱਥੇ ਹੀ ਹੈ। ਮੈਂ ਦਿੱਲੀ ਰਹਿੰਦਾ ਹੈਗਾ ਬੇਸਿਕਲੀ, ਦਿੱਲੀ ਤੋਂ ਇੱਥੇ ਆਇਆ ਆਪਣੇ ਬ੍ਰਦਰ ਨਾਲ ਸੈਲੀਬ੍ਰੇਟ ਕਰਨ।
ਅੱਛਾ ਜੀ, ਆ ਜਾਓ ਭਾਈ ਸਾਹਿਬ, ਇੱਥੇ ਨੂੰ ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਜਾਓ। ਇਹ ਮੇਰੇ ਬ੍ਰਦਰ ਹੈ ਨਰੇਸ਼। ਤੋਂ ਮੈਂ ਦਿੱਲੀ ਤੋਂ ਸਪੈਸ਼ਲੀ ਆਇਆ ਹੈ ਆਪਣੀ ਫੈਮਿਲੀ ਨਾਲ ਇੱਥੇ ਬ੍ਰਦਰ ਨਾਲ ਸੈਲੀਬ੍ਰੇਟ ਕਰਨ।
ਮਤਲਬ ਤੁਹਾਨੂੰ ਚੰਗਾ ਲੱਗਦਾ ਇਹਨਾਂ ਨਾਲ ਸਮਾਂ ਬਿਤਾਉਣਾ।
ਯੈਸ, ਹੁਣ ਮੈਂ ਮਾਰਕੀਟ ਵਿੱਚ ਕੁਝ ਸਮਾਨ ਲੈਣਾ ਸੀ, ਬੱਚੇ ਘਰ ਵੇਟ ਕਰ ਰਹੇ ਨੇ, so we will go back and we will celebrate New Year together as a family.
ਠੀਕ ਹੈ ਜੀ, Okay,
तो इंपॉर्टेंट है, और जब सारा परिवार इकट्ठा है ना, तो मतलब जो खुशी है वो डबल हो जाती है।
ਬਿਲਕੁਲ, ਬਹੁਤ ਸਿਆਣੀ ਗੱਲ ਕਹੀ ਹੈ ਤੁਸੀਂ। ਮੈਂ ਭਾਈ ਸਾਹਿਬ, ਵੀਰ ਜੀ ਹੁਣ ਤੁਹਾਡੇ ਨਾਲ ਨਵਾਂ ਸਾਲ ਮਨਾਉਣ ਆਏ, ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੁੰਦਾ? ਕਿਉਂਕਿ ਜਦੋਂ ਇਹਨਾਂ ਨੂੰ ਖੁਸ਼ੀ ਹੈ, ਇਹ ਦਿੱਲੀ ਕੰਮ ਕਰਦੇ ਨੇ, ਤਾਂ ਓਬਵੀਅਸਲੀ ਗੱਲ ਹੈ ਤੁਹਾਨੂੰ ਵੀ ਖੁਸ਼ੀ ਹੋਏਗੀ, ਤਾਂ ਤੁਸੀਂ ਕੀ ਫੀਲ ਕਰ ਰਹੇ ਹੋ ਦਿਲ ਦੇ ਵਿੱਚ?
ਬਾਈ ਜੀ ਦੇਖੋ, ਖੁਸ਼ੀ ਉਨੀ ਹੁੰਦੀ ਬੰਦੇ ਨੂੰ ਜਿਵੇਂ ਇੱਕ ਭਰਾ ਨੂੰ ਭਰਾ ਨਾਲ ਮਿਲ ਕੇ ਖੁਸ਼ੀ ਹੁੰਦੀ ਹੈਗੀ, ਫੈਮਿਲੀ ਮੈਂਬਰ ਨੂੰ ਫੈਮਿਲੀ ਮੈਂਬਰ ਨਾਲ ਮਿਲ ਕੇ ਖੁਸ਼ੀ ਹੁੰਦੀ ਹੈਗੀ। ਤੇ ਉਹੀ ਸਾਨੂੰ ਖੁਸ਼ੀ ਹੈਗੀ ਕਿ ਭਰਾ ਇੰਨੀ ਦੂਰ ਤੋਂ ਆਇਆ ਹੈਗਾ ਤੇ ਆਪਾਂ ਅੱਜ ਇਕੱਠੇ ਸੈਲੀਬ੍ਰੇਟ ਕਰ ਰਹੇ ਹੈਗੇ, ਤੇ ਇਹਦੇ ਵਰਗਾ ਇੰਜੋਏ ਨਹੀਂ ਹੋ ਸਕਦਾ। ਇਹ ਖੁਸ਼ੀਆਂ ਅੱਜ ਦੇ ਟਾਈਮ 'ਚ ਜਿੱਥੇ ਪੂਰੀ ਦੁਨੀਆ ਸਟ੍ਰੈਸ 'ਚ ਚੱਲ ਰਹੀ ਹੈਗੀ, ਤੇ ਅਗਰ ਭਰਾ ਇਕੱਠੇ ਮਿਲ ਕੇ ਇੰਜੋਏ ਕਰਦੇ ਤੇ ਉਹਦੇ ਵਰਗੀ ਖੁਸ਼ੀ ਹੋ ਨਹੀਂ ਸਕਦੀ ਹੈਗੀ।
ਬਿਲਕੁਲ, ਆਸ ਕਰਦੇ ਹਾਂ ਤੁਹਾਡਾ ਨਵਾਂ ਸਾਲ ਬਹੁਤ ਹੀ ਖੁਸ਼ੀਆਂ ਭਰਿਆ ਆਵੇ, ਪਰਮਾਤਮਾ ਤੁਹਾਨੂੰ ਹੋਰ ਵੀ ਜ਼ਿਆਦਾ ਜਿਹੜੀਆਂ ਅਚੀਵਮੈਂਟਸ ਵੱਲ ਲੈ ਕੇ ਜਾਵੇ, ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣ। ਤਾਂ ਵੀਰ ਜੀ, ਲਾਸਟ ਵਿੱਚ ਆਡੀਅੰਸ ਨੂੰ ਜ਼ਰੂਰ ਮੈਸੇਜ ਦੇ ਕੇ ਜਾਇਓ ਜੋ ਵੀ ਤੁਸੀਂ ਨਵੇਂ ਸਾਲ ਤੇ ਦੇਣਾ ਚਾਹੁੰਦੇ ਹੋ।
देखो जी, अभी ना कल हम लोग दिल्ली से आए यहाँ पे, तो शाम को पिक्चर देख रहे थे, तो पिक्चर के अंदर ना वो धर्मेंद्र, सनी देओल और बॉबी देओल की पिक्चर है अपने, बड़ी अच्छी पिक्चर है।
ਆਪਣੇ।
मतलब वो कैसे परिवार को इकट्ठे रहना है, एक दूसरे को सपोर्ट करना है। तो उसमें वो गाना है ना कि बाकी सब सपने होते हैं, अपने तो अपने होते हैं।
ਬਿਲਕੁਲ।
ये हमेशा आदमी को ध्यान रखना चाहिए कि अपने मतलब चाहे परिवार है, ताए मामे चाचे, ये सब परिवार है हमारा, ये डीएनए है, हमारा खून है।
ਬਿਲਕੁਲ ਜੀ।
हमें इनसे झगड़ा करके कहीं नहीं जाना है। मतभेद हो सकते हैं, डिफरेंस ऑफ ओपिनियन हो सकता है, लेकिन अपने अपने होते हैं।
ਬਿਲਕੁਲ।
तो सब इकट्ठे रहो, पूरी दुनिया एक ही परिवार है, सब कहीं ना कहीं से निकले होंगे, पूरी दुनिया एक ही परिवार है।
ਬਿਲਕੁਲ। ਬਿਲਕੁਲ
मैं आपको जानता नहीं, लेकिन आपसे बात करके अच्छा लग रहा है।
ਜੀ।
आपने भी मेरे को जाना नहीं, पहले से कोई मीटिंग फिक्स नहीं करी हम लोगों ने, आपने मेरे को देखा।
ਨਹੀਂ ਨਹੀਂ, ਬਿਲਕੁਲ।
हम लोग यहाँ 3B2, हाँ 3B2 market में आए हैं, रोटी चौंखा में, 2 साल पुरानी दुकान है।
ਮਾਰਕੀਟ ਹੈ ਜੀ। ਜੀ ਜੀ।
हम जब भी चंडीगढ़ आते हैं, यहाँ पे आके हम लोग चाय पीते हैं, 150 नंबर बूथ के सामने।
ਠੀਕ ਹੈ। ਠੀਕ ਹੈ।
तो मेरा मैसेज यही है, अच्छे से रहो, अपने शरीर पे ध्यान दो, परिवार पे ध्यान दो, सब चीज़ें ठीक होंगी।
ਠੀਕ ਹੈ।
और वो परमात्मा बैठा है सबको देखने के लिए।
ਠੀਕ ਹੈ।
हमें अपना काम करना है, बाकी छोड़ दो।
ਬਿਲਕੁਲ ਬਿਲਕੁਲ ਠੀਕ ਹੈ। तो ਬਹੁਤ ਬਹੁਤ ਸ਼ੁਕਰੀਆ ਜੀ।
बहुत बहुत धन्यवाद जी, आप लोगों को नया साल बहुत बहुत शुभकामनाएं।
ਜੀ। ਤਾਂ Okay ਜੀ, thank you, thank you.
Thank you ji.
ਤਾਂ ਸੁਣਿਆ ਤੁਸੀਂ, ਵੀਰ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਕਿ ਨਵਾਂ ਸਾਲ ਤੁਸੀਂ ਘਰ ਦੇ ਵਿੱਚ ਵੀ ਮਨਾ ਸਕਦੇ ਹੋ। ਹਾਂ ਠੀਕ ਹੈ, ਯਾਰਾਂ ਦੋਸਤਾਂ ਦੇ ਨਾਲ ਵੀ ਮਨਾ ਸਕਦੇ ਹੋ ਜਿੱਥੇ ਤੁਹਾਨੂੰ ਚੰਗਾ ਲੱਗਦਾ, ਪਰ ਤੁਹਾਡੇ ਦਿਲ ਦੇ ਵਿੱਚ ਖਿਆਲ ਚੰਗੇ ਹੋਣੇ ਜ਼ਰੂਰੀ ਨੇ। ਤੁਹਾਡਾ ਜਿਹੜਾ ਐਨਵਾਇਰਮੈਂਟ ਹੈ ਉਸ ਨੂੰ ਸਾਫ਼ ਸੁਥਰਾ ਲੈ ਕੇ ਚੱਲਣ ਦੀ ਜਿਹੜੀ ਨੀਤੀ ਹੋਣੀ ਚਾਹੀਦੀ ਹੈ। ਸੋ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਆ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜਾ ਸਾਲ ਆਉਣ ਵਾਲਾ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਆਵੇ। ਹੋਰ ਕੀ ਕੁਝ ਨਵੇਂ ਸਾਲ ਦੇ ਵਿੱਚ ਕਿਸ ਤਰ੍ਹਾਂ ਨਾਲ ਲੋਕ ਮਨਾ ਰਹੇ ਨੇ ਮਾਰਕੀਟਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ, ਅਸੀਂ ਤੁਹਾਨੂੰ ਜ਼ਰੂਰ ਆਪਣੇ ਕੈਮਰੇ ਦੀ ਅੱਖ ਦੇ ਨਾਲ ਦਿਖਾਵਾਂਗੇ। ਤਦ ਤੱਕ ਲਈ ਸਾਡੇ ਨਾਲ ਬਣੇ ਰਹੋ ਤੁਸੀਂ।